ਤਕਰੀਬਨ 4 ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ 1 ਲੱਖ ਦੀ ਸੇਵਾ ਅਸੀਂ ਲੈ ਲਈ ਹੈ 1 ਲੱਖ ਏਕੜ ਦੀ ਸੇਵਾ ਐਨਜੀਪੀਸੀ ਨੇ ਵੀ ਲੈ ਲਈ ਹੈ ਹੁਣ ਘੱਟ ਗੁੱਟ ਸਰਕਾਰ 2 ਲੱਖ ਦੀ ਤਾਂ ਤੁਸੀਂ ਕਰ ਲੋ ਡੀਏਪੀ ਡੀਏਪੀ ਤਾਂ ਦੇ ਦਿਓ ਅਜੀ ਤਾਂ ਵੀ ਫੈਸਲਾ ਕੀਤਾ ਮੁਖਸਦਾਲੇ ਤੁਸਨੂੰ ਪਤਾ ਲੱਗੇ ਰੋਜ਼ੀ ਤੇ ਸਾਰੇ ਹਲਕੇ ਚੱਲ ਬੈਠੇ ਆ ਹੁਣ ਜਿਹੜੇ ਉੱਥੇ ਕਿਸਾਨ ਹੈ ਉਹਨਾਂ ਦੇ ਦਰਿਆ ਦਾ ਪਾਣੀ ਨਾਲ ਮਿੱਟੀ ਬਹੁਤ ਚੜ ਗਈ ਉਹਨਾਂ ਜ਼ਮੀਨਾਂ 'ਚ ਉਹ ਆਪਾਂ ਆਪਣੇ ਟਰੈਕਟਰ ਲੈ ਕੇ ਇੱਥੋਂ ਉਹਨਾਂ ਵਿਚਾਰਾਂ ਦੀ ਮਦਦ ਟਰੈਕਟਰਾਂ ਨਾਲ ਜਮੀਨ ਵੀ ਆਪਾਂ ਕਰਾਂ ਕਰਾਂਗੇ ਸਾਰਿਆਂ ਨੇ ਫੈਸਲਾ ਕੀਤਾ ਜੀ ਕਰਾਂਗੇ ਇੱਕ ਅਸੀਂ ਇੱਕ ਹੋਰ ਫੈਸਲਾ ਕੀਤਾ ਜਿੰਨੇ ਗਰੀਬ ਪਰਿਵਾਰ ਉਹਨਾਂ ਪਿੰਡਾਂ 'ਚ ਹੈ ਵਿਚਾਰਾਂ ਦਾ ਕੁਝ ਨਹੀਂ ਦੇਣਾ ਅਸੀਂ 50 ਹਜ਼ਾਰ ਗਰੀਬ ਪਰਿਵਾਰ ਹੈ ਅਸੀਂ ਗਿਣਤੀ ਕੀਤੀ ਹੈ ਉਹਨਾਂ ਨੂੰ ਅਸੀਂ ਕਣਕ ਦੇਵਾਂਗੇ ਕਾਲੀ ਦਲ ਤਰਫੋਂ ਬੋਲੇ ਸੋਨੇ ਹਾਰ ਸਾਰ ਸ੍ਰੀ ਅਕਾਲ ਅਰਸੋਂ ਅਸੀਂ ਫੌਗਿੰਗ ਮਸ਼ੀਨਾਂ ਲੈਂਤੀਆਂ ਕੋਈ 300 ਫੌਗਿੰਗ ਮਸ਼ੀਨ ਲੈ ਲਈ ਹੈ ਤੇ ਹੁਣ ਯੂਥ ਅਕਾਲੀ ਦਲ ਦੀ ਡਿਊਟੀ ਲਾਈ ਹੈ ਕਿ ਹਰ ਰੋਜ਼ ਅਗਲੇ ਮਹੀਨੇ ਵਾਸਤੇ ਉਹਨਾਂ ਪਿੰਡਾਂ ਵਿੱਚ ਮੱਛਰ ਮਾਰਨ ਵਾਲੀ ਉਹ ਸਾਰੀ ਸਪਰੇ ਪੂਰੇ ਪਿੰਡ 'ਚ ਲਗਾਤਾਰ 1 ਮਹੀਨੇ ਦੀ ਸੇਵਾ ਸਾਰੇ ਉਹ ਪਿੰਡਾਂ ਵਿੱਚ ਅਸੀਂ ਕੀਤੀ ਜਾਊਗੀ ਪਹਿਲਾਂ 2-3 ਦਿਨਾਂ ਤੋਂ ਸ਼ੁਰੂ ਹੋ ਜਾਊਗੀ ਜਿਹੜੀ ਫੌਗਿੰਗ ਦੀ ਤੇ ਬਾਕੀ ਅਸੀਂ ਡਾਕਟਰਾਂ ਦੀ ਇੱਕ 150 ਟੀਮ ਤਿਆਰ ਕਰ ਲਈ ਹੈ ਤੇ ਉਹ ਡਾਕਟਰਾਂ ਦੀ ਉਹਨਾਂ ਪਿੰਡਾਂ 'ਚ ਕੈਂਪ ਲਾਉਣਗੇ 1 ਮਹੀਨਾ ਪੂਰਾ ਕਿਉਂਕਿ ਹੁਣ ਪਾਣੀ ਜਦੋਂ ਥੱਲੇ ਚੱਲ ਗਿਆ ਅਸਲੀ ਸੇਵਾ ਹੁਣ ਹੋ ਸ਼ੁਰੂ ਹੋ ਰਹੀ ਹੈ ਕਿਉਂਕਿ ਉਦੋਂ ਤਾਂ ਨੁਕਸਾਨ ਹੋ ਗਿਆ ਪਰ ਹੁਣ ਆਪਾਂ ਸਾਰਿਆਂ ਨੇ ਮਦਦ ਕਰਨੀ ਹੈ ਪਰ ਮੈਨੂੰ ਦੁੱਖ ਇਸ ਗੱਲ ਦਾ ਆ ਦੇਖੋ ਪੰਜਾਬੀ ਖਾਲਸਾ ਜੀ ਤੁਸੀਂ ਹਿੰਦੁਸਤਾਨ 'ਚ ਜਿੱਥੇ ਕਿਸੇ ਮੁਸ਼ਕਲ ਆਉਂਦੀ ਨਾ ਸਭ ਤੋਂ ਪਹਿਲੇ ਆਪਾਂ ਚਲੇ ਜਾਂਦੇ ਹੁਣ ਰਾਜਪੁਰ ਗੁਜਰਾਤ ਵਿੱਚ ਪਹੁੰਚਾ ਲਿਆ ਸੀ ਆਪਣੇ ਲੋਕ ਇੱਥੋਂ ਉੱਥੇ ਲੰਗਰ ਲੈ ਕੇ ਗਏ ਘਰ ਬਣਾਉਣ ਵਾਸਤੇ ਸੇਵਾ ਲਈਤੀ ਸਾਰੇ ਕਿਤੇ ਗਏ ਤਾਮਿਲ ਲਾਡੂ ਸੁਨਾਮੀ ਆਈ ਆਪਣੇ ਇੱਥੋਂ ਗਏ ਲੋਕ ਜਦੋਂ ਸਾਡੇ ਤੇ ਆਪਣੇ ਵਿਰਤਾ ਪਈ ਆ ਕੋਈ ਨਹੀਂ ਖੜਾ ਤੁਹਾਡੇ ਨਾਲ ਕਿਸੇ ਦੇਸ਼ ਦੀ ਦਾ ਸੈਂਟਰ ਸਰਕਾਰ ਨਾ ਸੂਬਾ ਸਰਕਾਰ ਨਾ ਕਿਸੇ ਸੂਬੇ ਦੀ ਸਰਕਾਰ ਨਾ ਕੋਈ ਸੂਬੇ ਕਿਸੇ ਹੋਰ ਸੂਬੇ ਤੇ ਕੋਈ ਲੋਕ ਆਏ ਤੁਹਾਡੀ ਸਾਥ ਦੇਣ ਵਾਸਤੇ ਤੇ ਆਪਾਂ ਹਰ ਵਾਸਤੇ ਖੜਦੇ ਆ ਆ ਫਰਕ ਆ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਪਾਣੂਆ ਦੇਖੋ ਆ ਕਿੰਨਾ ਵੱਟਾ ਦੇ ਤੇ ਮੈਂ ਧੰਨਵਾਦ ਕਰਦਾ ਆਪਣੀ ਕੌਮ ਤੇ ਜਿਨ੍ਹਾਂ ਨੇ ਆਪ ਆਪਣੀ ਸੇਵਾ ਕੀਤੀ ਜਿਹੜੇ ਇਲਾਕਿਆਂ ਚ ਨੁਕਸਾਨ ਨਹੀਂ ਸੀ ਸਾਰੇ ਆਪਣੇ ਕੋਈ ਗਣਕ ਲੈ ਕੇ ਜਾ ਰਿਆ ਸੀ ਕੋਈ ਰਾਸ਼ਨ ਲੈ ਕੇ ਜਾ ਰਿਆ ਸੀ ਆਪ ਆਪ ਮਹਾਰਾਜ ਟਰਾਲੀਆਂ ਦੇ ਉੱਥੇ ਗਏ ਐ ਮੈਂ ਤੁਹਾਡਾ ਧੰਨਵਾਦ ਕਰਦਾ ਆ ਸਪਿਰਿਟ ਆ ਆਪਾਂ ਆਪਣੇ ਪੈਰਾਂ ਦੇਖਣ ਨੂੰ ਲੋੜ ਵੀ ਨਹੀਂ ਆਪਣੇ ਆਪਾਂ ਇੰਨੇ ਤਗੜੇ ਆ ਆਪਾਂ ਆਪਣੇ ਪੈਰਾਂ ਤੇ ਖੜੇ ਆਪ ਹੀ ਹੋਣਾ ਤੇ ਭਾਵੇਂ ਜੋ ਮਰਜ਼ੀ ਹੋ ਜੇ ਤੁਸੀਂ ਦੇਖ ਲਓ ਮੈਂ ਗੱਲ ਕਰ ਰਿਹਾ ਸੀ ਹਰਿਆਣਿਆਂ ਵਾਲੇ ਰੋਜ਼ ਰੋਲਾ ਪਾਉਂਦੇ ਪਾਣੀ ਸਾਨੂੰ ਦਿਓ ਪਾਣੀ ਸਾਡਾ ਲੈ ਗਏ ਰਸਤਾਂ ਨਾਲ ਅੱਧਾ ਪਾਣੀ ਲੈ ਗਏ ਜਦੋਂ ਪਾਣੀ ਦਾ ਤਬਾਹੀ ਹੋਈ ਗੱਡੀਆਂ ਦੇ ਪੀਏ ਦੀ ਮਦਦ ਨਹੀਂ ਕੀਤੀ ਲੈਣ ਵਾਲੇ ਸੱਤ ਖੋਣ ਵਾਸਤੇ ਆਪਣਾ ਤਿਆਰ ਤਿਆਰ ਹੈ ਪਰ ਜਦੋਂ ਜ਼ਰੂਰਤ ਹੈ ਉਦੋਂ ਥੋੜਾ ਸਾਥ ਨਹੀਂ ਦਿੱਤਾ ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਆਪਣੇ ਆਪ ਹੀ ਤਕੜਾ ਹੋਣਾ ਪੈਣਾ ਹੈ ਆਪਣੇ ਆਪ ਹੀ ਤਕੜਾ ਹੋਣਾ ਪੈਣਾ ਆ ਦਿੱਲੀਆਂ ਵਾਲੀਆਂ ਪਾਰਟੀਆਂ ਸਾਰੀਆਂ ਇੱਥੇ ਲੁੱਟਣ ਵਾਸਤੇ ਆਉਂਦੀਆਂ ਨੇ ਸੇਵਾ ਕਰਨ ਵਾਸਤੇ ਨਹੀਂ ਤੋਂ ਇਸ ਕਰਕੇ ਮੈਂ ਤਨਹਾਰ ਕਰਦਾ ਸਾਰੀ ਲੀਡਰਸ਼ਿਪ ਦਾ ਤੁਸੀਂ ਅੱਜ ਮੁਕਸਰ ਜ਼ਿਲ੍ਹੇ ਤਰਫੋਂ ਪਾਸ ਇੱਥੋਂ ਆਪਾਂ ਸੌਟ ਰੱਖ ਦੇਖੋ ਭਰਿਆ ਬੈਡ ਡੱਟੇ ਡੰਕ ਆਪਾਂ ਹੁਣ ਜਿਹੜੇ ਯੂਥ ਮੁੰਡੇ ਨੇ ਡਿਊਟੀ ਲਈ ਹੈ ਸਾਰੇ ਕਿ ਹੁਣ ਉਹਨਾਂ ਪਿੰਡਾਂ ਜਾ ਕੇ ਪਿੰਡ-ਪਿੰਡ ਵਿੱਚ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਈਰੂ ਜੀ ਕਾ ਨੇ ਸਾਲ ਲਗਾਤਾਰ ਮੀਟਿੰਗ ਹੀ ਨਹੀਂ ਕੀਤੀ ਇਹਨੂੰ ਆਈ ਨਹੀਂ ਪਤਾ ਦਰਿਆ ਦਾ ਕਿਹੜਾ ਕੰਡਾ ਕਮਜ਼ੋਰ ਹੈ ਕਿਹੜਾ ਟੁੱਟ ਗਿਆ ਹੈ ਕਿਹੜਾ ਰੇਪੇਰ ਕਰਨਾ ਇੱਤਾ ਹੀ ਨਹੀਂ ਇਹਨਾਂ ਨੇ ਆ ਚੜ੍ਹ ਫੋਰ ਤੁੰਤ ਮਾਰਨੇ ਦੂਜੀ ਗੱਲ ਜਿਹੜੀ ਕੀਤੀ ਮੈਂ ਦੇਖ ਰਿਹਾ ਸੀ ਜਿਸ ਦਿਨ ਡੈਮ ਵਿੱਚ ਪਾਣੀ ਛੱਡਿਆ ਔਰ ਦਿਨ ਤੋਂ 20 ਦਿਨ ਲਗਾਤਾਰ ਇੱਕ ਬੂੰਦ ਪਾਣੀ ਦੇ ਨਾ ਛੱਡਿਆ ਉਹਨਾਂ ਨੇ ਜਦੋਂ ਡੈਮ ਡੇਂਜਰ ਮਾਰਕ ਤੋਂ 10 ਫੁੱਟ ਥੱਲੇ ਸੀ ਪਾਣੀ ਤੇ ਹਰ ਰੋਜ਼ ਹਰ ਘੰਟੇ ਵਧੀ ਜਾਂਦਾ ਸੀ ਇਹਨਾਂ ਨੇ ਛੱਡਿਆ ਹੀ ਨਹੀਂ ਨਹੀਂ ਤਾਂ ਕੀ ਹੁੰਦਾ ਕਿ ਤੁਸੀਂ ਹਰ ਰੋਜ਼ 20000 30000 ਕਿਊਸੇ ਪਾਣੀ ਛੱਡੀ ਜਾਂਦੇ ਹੋ ਉਹਦੇ ਨਾਲ ਡੈਮ ਵੀ ਉਹਨਾਂ ਲੈਵਲ ਰਹਿੰਦਾ ਤੇ ਆ ਜਿਹੜੀਆਂ ਦਰਿਆ ਹੈ 1 ਲੱਖ ਕਿਊਸੇ ਲੈ ਸਕਦੀਆਂ ਆ ਪਾਣੀ ਇੱਕ ਦਿਨ ਦਾ 1 ਲੱਖ ਲੈ ਸਕਦੀ ਐ ਇਹਨਾਂ ਨੇ ਕੀਤਾ 20 25 ਦਿਨ ਪਹਿਲੇ ਜਦੋਂ ਬਰਸਾਤਾਂ ਸ਼ੁਰੂ ਹੋਈਆਂ ਛੱਡਿਆ ਹੀ ਨਹੀਂ ਇਕੱਠਾ ਜਦੋਂ ਡੈਮ ਉੱਤੋਂ ਡੱਪਿਆ ਇਕੱਠਾ 2.5 ਲੱਖ ਪਹਿਲੇ ਦਿਨ ਛੱਡਦਾ 2.5 ਲੱਖ ਦੂਜੇ ਦਿਨ ਛੱਡਦਾ 3 ਲੱਖ ਤੀਜੇ ਦਿਨ ਛੱਡਦਾ ਤੇ ਸਾਰਾ ਕੁਝ ਰੋੜ ਦਿੱਤਾ ਸਹੀ ਮਹੀਨੇ ਤੇ ਜੋ ਬਰਬਾਦੀ ਅੱਜ ਹੋਈ ਹੈ ਏ ਐਡੀ ਨਿਲੈਕ ਸਰਕਾਰ ਹੈ ਕਿ ਪਾਣੀ ਇਹਨਾਂ ਨੇ ਛੱਡਿਆ ਉਦੋਂ ਜਦੋਂ ਪਾਣੀ ਡੇਂਜਰ ਮਾਰਕ ਤੋਂ ਉੱਤੇ ਡੈਮ ਨੂੰ ਉੱਤੋਂ ਟੱਪਣ ਲੱਗਿਆ ਉਦੋਂ ਛੱਡਿਆ ਹੁੰਦਾ ਕੀ ਹੈ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਮੈਂ ਉਹਨਾਂ ਦੇ ਨਾਲ ਰਹਿਆ ਅਸੀਂ ਜਨਵਰੀ ਮਹੀਨੇ ਸਾਲ ਦੇ ਸ਼ੁਰੂਆਤੀ ਇੱਕ ਫਲੱਡ ਕੰਟਰੋਲ ਦੀ ਮੀਟਿੰਗ ਸੀ ਮੰਤਰੀ ਥੱਲੇ ਹੁੰਦੀ ਹੈ ਜਿੱਥੇ ਜਾਇਜ਼ਾ ਲਿੱਤਾ ਜਾਂਦਾ ਹੈ ਕਿ ਸਾਰੇ ਦਰਿਆ ਕਿੱਥੇ ਬੰਦ ਕਮਜ਼ੋਰ ਹੈ ਕਿੱਥੇ ਡੀਸੇਲਟਿੰਗ ਦੀ ਲੋੜ ਹੈ ਕਿੱਥੇ ਕੋਈ ਹੋਰ ਮਜਬੂਤ ਕਰਨ ਦੀ ਡੈਮਾਂ ਦੀ ਲੋੜ ਹੈ ਸਾਰਾ ਪੈਸਾ ਇੱਥੇ ਹੜਾ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਸਮੂਥੀ ਕਾਲੀ ਲੀਡਰਸ਼ਿਪ ਤੇ ਵਰਕਰ ਸਰਬਾਨ ਦਾ ਵੀ ਧੰਨਵਾਦ ਕਰਦਾ ਕਿ ਉਹ ਵੀ ਡਟ ਕੇ ਜਿੱਥੇ-ਜਿੱਥੇ ਉਹਨਾਂ ਦੀ ਲੋੜ ਪਈ ਤੇ ਉਹਨਾਂ ਨੇ ਸਾਥ ਦਿੱਤਾ ਮੈਂ ਇਸ ਹੜਾਂ ਬਾਰੇ ਤੁਹਾਡੀ ਕੁਝ ਜਾਣੂ ਵੀ ਕਰਾਉਣਾ ਚਾਹਣਾ ਹੈ ਕਈ ਸੋਚਦੇ ਆ ਕਿ ਹੜ ਦਾ ਨੁਕਸਾਨ ਬਰਸਾਤਾ ਕਰਕੇ ਹੋਇਆ ਹੈ ਬਰਸਾਤਾਂ ਚਲੋ ਇੱਕੀ ਜਿਆਦਗੀ ਹੋਈ ਹੈ